ਨਗਾੜਿਆਂ ਅਤੇ ਜੈਕਾਰਿਆਂ ਦੀ ਗੂੰਜ ਦੇ ਨਾਲ ਖਾਲਸੇ ਦੀ ਜਨਮ ਭੂਮੀ ਤੇ ਹੋਲੇ ਮੁਹੱਲੇ ਦੀ ਸ਼ੁਰੂਆਤ ਹੋ ਚੁੱਕੀ ਹੈ ਅਤੇ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਨਤਮਸਤਕ ਹੋਣ ਪਹੁੰਚ ਰਹੀਆਂ ਨੇ। ਖਾਲਸਾ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਕੌਮੀ ਤਿਉਹਾਰ ਹੋਲਾ ਮਹੱਲਾ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਅਤੇ ਗੁਰੂ ਚਰਨ ਛੋਹ ਪ੍ਰਾਪਤ ਧਰਤੀ ਕੀਰਤਪੁਰ ਸਾਹਿਬ ਵਿਖੇ ਛੇ ਰੋਜ਼ਾ ਜੋੜ ਮੇਲੇ ਦੇ ਰੂਪ ਦੇ ਵਿੱਚ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸ ਦੀ ਆਰੰਭਤਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਗਾੜੇ ਤੇ ਜੈਕਾਰਿਆਂ ਦੀ ਗੂੰਜ ਦੇ ਨਾਲ ਹੋ ਗਈ ਹੈ। ਇਸ ਮੌਕੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਗੁਰੂ ਸਾਹਿਬ ਅੱਗੇ ਨਤਮਸਤਕ ਹੋਣ ਲਈ ਪਹੁੰਚਿਆ। ਇਸ ਸੰਬੰਧੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਤਿਆਰੀਆਂ ਕੀਤੀਆਂ ਗਈਆਂ, ਉੱਥੇ ਹੀ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਆਉਣ ਵਾਲੀ ਸੰਗਤ ਦੀ ਸਹੂਲਤਾਂ ਲਈ ਤਿਆਰੀਆਂ ਕੀਤੀਆਂ ਗਈਆਂ ਨੇ।
ਵੀਰ ਜੀ, ਅਸੀਂ ਫਿਰ ਮੰਨ ਲਓ ਆਪਣਾ ਪੂਰਾ ਦਸਾਂ ਦਿਨਾਂ ਦਾ ਰਹਿਣਾ ਹੁੰਦਾ ਇੱਥੇ, ਫਿਰ ਅਸੀਂ ਆਪਣਾ ਪੂਰਾ ਇੰਤਜ਼ਾਮ ਕਰਕੇ ਆਉਂਦੇ ਆ ਵੀ ਸੌਣ ਦਾ, ਰਹਿਣ ਬਹਿਣ ਦਾ ਸਾਰਾ A to Z।
ਸੋ ਜਿੰਨੇ ਵੀ ਟਰੈਕਟਰ ਟਰਾਲੀਆਂ ਲੱਗੀ ਦੀਆਂ ਨਾ, ਸਾਰੇ ਮਾਝੇ ਵਾਲੇ ਵੀਰ ਆ।
ਹਾਂਜੀ ਹਾਂਜੀ, ਇਹ ਮਾਝੇ ਏਰੀਏ ਦੇ ਸਾਰੇ ਤਕਰੀਬਨ।
ਨਾੜ ਗਿਆਰਾਂ ਵੀ ਲੱਗਾ ਦਾ ਇੱਕ ਜੀ।
ਹਾਂਜੀ, ਉਹ ਆਪਣਾ ਹੀ ਆ ਉਹ ਵੀ। ਹਾਂਜੀ।
ਸਾਰੇ ਫਿਰ ਆਪਣਾ ਪਰਿਵਾਰ ਹੀ ਹੈ।
ਹਾਂਜੀ, ਸਾਰੇ ਆਪਣੇ ਪਰਿਵਾਰ।
ਕਿੰਨੇ ਦਿਨ ਫਿਰ ਰਹਿਣਾ ਹੁੰਦਾ ਤੁਸੀਂ?
ਅਸੀਂ ਵੀਰ ਜੀ ਗਿਆਰਾਂ ਤੋਂ ਬਾਰਾਂ ਦਿਨ ਲਾ ਕੇ ਜਾਵਾਂਗੇ ਇੱਥੇ।
ਜੀ।
ਹਾਂਜੀ।
ਲੰਗਰ ਪ੍ਰਸ਼ਾਦਾ ਫਿਰ
ਉਹ ਇੱਥੋਂ ਚੱਲਦਾ ਸਾਰਾ ਆਪਣੇ ਲੰਗਰਾਂ ਚੋਂ ਗੁਰੂ ਦੇ।
ਕਿੰਨੀ ਕੁ ਫਿਰ ਕਿਰਪਾ ਹੈ ਬਾਬਾ ਜੀ ਦੀ, ਹਰ ਸਾਲ ਤੁਸੀਂ ਆਉਂਦੇ ਹੋ?
ਬਾਬਾ ਜੀ ਦੀ ਫੁੱਲ ਹੀ ਕਿਰਪਾ ਹੈ।
ਮੈਂ ਵਿੱਚ ਟਰੈਕਟਰ ਵੇਖੇ, ਉਹਦੇ ਵਿੱਚ ਯੂ ਐਸ ਏ ਕੈਨੇਡਾ ਵਾਲੇ ਵੀ ਹੈਗੇ ਨੇ ਵੀਰ।
ਹਾਂਜੀ, ਫਿਰ ਤੁਹਾਨੂੰ ਪਤਾ ਗਏ ਹੁੰਦੇ ਆਪਣੀ ਫੈਮਿਲੀ 'ਚ ਸਾਰੇ ਜਿਹੜੇ ਉਹ ਸਪੋਰਟ ਕਰਦੇ ਫਿਰ ਸਾਰੀ।
ਸੋ ਫਿਰ ਕਿੰਨੀ ਦੇਰ ਲੱਗਦੀ ਹੈ ਤੁਹਾਨੂੰ ਇੱਥੇ ਰਹਿਣ ਵਾਸਤੇ ਤੇ ਕਿੰਨੀ ਦੇਰ ਬਾਅਦ ਜਾਂਦੇ ਤੁਸੀਂ?
ਅਸੀਂ ਮਤਲਬ ਗਿਆਰਾਂ ਬਾਰਾਂ ਦਿਨ ਲੱਗਦੇ ਆ ਤੇ ਫਿਰ ਮਤਲਬ ਜਦੋਂ ਇੱਥੋਂ ਪੂਰਾ ਮੇਲਾ ਖਤਮ ਹੋ ਜਾਂਦਾ, ਫਿਰ ਘਰਾਂ ਨੂੰ ਜਾਈਦਾ ਵਾਪਸ।
ਜੀ।
ਟਰੈਕਟਰ ਆਏ ਹੋਏ ਨੇ, ਮਤਲਬ ਸਾਰਾ ਮਾਝਾ ਏਰੀਆ ਆਇਆ ਹੋਇਆ ਆਪਣਾ ਇੱਥੇ ਅਨੰਦਪੁਰ ਸਾਹਿਬ।
ਜੀ ਜੀ।
ਹਾਂਜੀ, ਆਪਣੇ ਭਰਾ ਸਾਰੇ ਤਕਰੀਬਨ ਪੰਜਾਬੀ ਤੇ ਪੂਰਾ ਮਤਲਬ ਰਲ ਮਿਲ ਕੇ ਰਹਿੰਦੇ ਇੱਥੇ ਸਾਰੇ। ਹਾਂਜੀ, ਚਲੋ ਆਪਾਂ ਇੱਦਾਂ ਆਪਣਾ ਮੇਲਾ ਵੇਖੀਦਾ, ਕੋਈ ਆਪਾਂ ਐਂ ਹੁੰਦੀ ਕੋਈ ਹੁੱਲੜਬਾਜੀ ਨਹੀਂ ਕਰੀਦੀ ਵੀ ਜਿਹਦੇ ਨਾਲ ਕੋਈ ਮਤਲਬ ਕੋਈ ਦੇਖ ਕੇ ਕਹੇ ਵੀ ਇਹ ਮਤਲਬ ਗਲਤ ਕਰਨ ਦੇ ਜਾਂ ਕੋਈ ਐਵੇਂ ਦਾ ਕੋਈ ਕੰਮ ਨਹੀਂ ਕਰੀਦਾ, ਜਿਹਦੇ ਮਤਲਬ ਘਰਦਿਆਂ ਦੇ ਵੀ ਆਪਾਂ ਨੂੰ ਫੁੱਲ ਸਪੋਰਟ ਆ, ਕੋਈ ਉਵੇਂ ਦਾ ਇਸ਼ੂ ਨਹੀਂ ਹੈ ਵੀ ਕੋਈ ਮਤਲਬ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਉਂਦੇ ਨੇ ਨੌਜਵਾਨ ਆਉਂਦੇ ਨੇ ਮੇਲੇ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਆ ਵੀ ਮੰਨ ਲਓ ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜੀ ਨਾ ਕਰੋ, ਕਿਸੇ ਬਜ਼ੁਰਗ ਨੂੰ ਤੰਗ ਨਾ ਕਰੋ, ਕਿਸੇ ਮੰਨ ਲਓ ਭੈਣ ਨੂੰ, ਮਾਂ ਨੂੰ, ਕਿਸੇ ਨੂੰ ਕੋਈ ਤੰਗ ਨਾ ਪਰੇਸ਼ਾਨ ਨਾ ਕਰੋ ਵੀ ਜਿਹੜਾ ਕੋਈ ਆਪਣੇ ਦੇਖ ਕੇ ਕਹੇ ਵੀ ਇਹ ਮੀਡੀਆ ਖਰਾਬ ਕਰਨ ਦੀ ਹੈ।
ਇਹਦਾ ਸਾਡਾ ਤੇ ਸਰ ਚਾਰ ਸਾਢੇ ਚਾਰ ਲੱਖ ਰੁਪਇਆ ਟਰਾਲੀ ਦਾ ਖਰਚਾ ਲੱਗਿਆ।
ਵਾਈਫਾਈ ਵੀ ਵਿੱਚੇ ਲੱਗਿਆ ਤਾਂ ਫਿਰ ਐਲ ਈ ਡੀ ਵੀ ਲੱਗੀ ਦੀ ਹੈ, ਸੌਣ ਦਾ ਵੀ ਰਹਿਣ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ।
ਹਾਂਜੀ ਹਾਂਜੀ, ਸਾਰਾ ਕੁਝ ਹੀ ਹੈ ਉਪਲਬਧ।
ਫਿਰ ਮਾਝੇ ਵਾਲਿਆਂ ਨੇ ਕੀਤਾ ਸਾਰਾ ਕੁਝ
ਹਾਂਜੀ, ਚਲੋ ਕਰਦੇ ਤਾਂ ਹੁਣ ਸਾਰੇ ਹੀ ਆ।
ਜੀ।
ਹਾਂਜੀ, ਹੌਲੀ ਹੌਲੀ ਦੇਖ ਕੇ ਸਾਰੇ ਕਰਦੇ ਹੁੰਦੇ।
ਨਹੀਂ ਫਿਰ ਕਿੱਦਾਂ ਸ਼ੌਂਕ ਫਿਰ ਜਾਗਿਆ ਜਾਂਦਾ, ਕਿਉਂਕਿ ਹਰ ਸਾਲ ਆਣਾ ਹੁੰਦਾ, ਹਰ ਸਾਲ ਤਿਆਰ ਕਰਦੇ ਫਿਰ ਇਹਨੂੰ, ਕਿ ਤਿਆਰੀ ਰਹਿੰਦੀ ਹਰ ਟਾਈਮ?
ਹਾਂਜੀ, ਨਹੀਂ, ਇਹ ਪੱਕੀ ਰੈਡੀ ਆ ਤਿਆਰ।
ਅੱਛਾ
ਪਹਿਲਾਂ ਤੇ ਮਤਲਬ ਕਿ ਇਹ ਲਾਈ ਦਾ ਨਹੀਂ ਸਮਾਨ, ਸਾਰਾ ਏਦਾਂ ਹੀ ਰਹਿੰਦਾ।
ਅੱਛਾ।
ਹਾਂਜੀ।
ਇਹ ਤਿੰਨ ਚਾਰ ਸਾਲ ਹੋ ਗਏ ਇਦਾਂ ਬਣੀ ਪੱਕੀ ਹੁਣ।
ਅੱਛਾ।
ਹਾਂਜੀ।
ਤੇ ਪਰਿਵਾਰ ਫਿਰ ਪਰਿਵਾਰ ਵੀ ਖੁਸ਼ ਹੁੰਦੇ?
ਪਰਿਵਾਰ ਤਾਂ ਖੁਸ਼ ਹੀ ਆ ਸਾਰੇ। ਹੁਣ ਅੱਜ ਮੁੰ- ਹੁਣ ਸਾਡੇ ਤਾਂ ਬੰਦੇ ਘੱਟ ਰਹਿ ਗਏ, ਬਾਹਰ ਚਲੇ ਗਏ ਸਾਰੇ।
ਜੀ ਜੀ।
ਹੁਣ ਤਾਂ ਥੋੜੇ ਕੁ ਜਾਣੇ ਰਹਿ ਗਏ, ਹੁਣ ਅਗਲੀ ਵਾਰ ਹੋਰ ਘੱਟ ਜਾਣੇ ਆ।
ਜੀ।
ਫਿਰ ਹੌਲੀ ਹੌਲੀ ਤੁਹਾਨੂੰ ਪਤਾ ਹੀ ਆ, ਫਿਰ ਨਵੇਂ ਮੁੰਡੇ ਆਉਂਦੇ ਜਾਂਦੇ, ਫਿਰ ਉਹ ਆ ਜਾਇਆ ਕਰਨਗੇ ਹੁਣ।
ਸੋ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਇੱਥੇ ਨੌਜਵਾਨ ਆਉਂਦੇ ਨੇ ਮੇਲਾ ਦੇਖਣ, ਨਤਮਸਤਕ ਹੁੰਦੇ ਨੇ, ਗੁਰੂ ਸਾਹਿਬ ਦੇ ਆਸ਼ੀਰਵਾਦ ਪ੍ਰਾਪਤ ਕਰਦੇ, ਕੀ ਕਹਿਣਾ ਚਾਹੁੰਦੇ ਹੋ?
ਅਪੀਲ ਕੇ ਜਿਹੜਾ ਗਲਤ ਕੰਮ ਕਰਦੇ ਉਹਦੇ ਨਾਲ ਸਾਰੇ ਬਦਨਾਮ ਹੋ ਜਾਂਦੇ ਆ।
ਜੀ।
ਬੰਦੇ ਤਾਂ ਚਲੋ ਥੋੜੇ ਕੁ ਗਲਤ ਹੁੰਦੇ, ਉਹਦੇ ਨਾਲ ਹੁਣ ਸਾਰੇ ਹੀ ਬਦਨਾਮ ਹੋ ਜਾਂਦੇ। ਹੁਣ ਅਸੀਂ ਤਾਂ ਚਲੋ ਆਏ ਜਿੱਦਾਂ, ਅਸੀਂ ਤਾਂ ਆਪਣੀ, ਤੁਹਾਨੂੰ ਪਤਾ ਕਿੰਨਾ ਮਹਿੰਗਾ ਸਮਾਨ ਲੱਗਾ, ਅਸੀਂ ਤਾਂ ਭਜਾ ਵੀ ਨਹੀਂ ਸਕਦੇ ਟਰੈਕਟਰ ਨੂੰ, ਟਰਾਲੀ ਨੂੰ, ਤੇ ਇਹਦੇ ਕਰਕੇ ਹੁਣ ਬਦਨਾਮ ਤੇ ਤੁਹਾਨੂੰ ਪਤਾ ਸਾਰੇ ਹੀ ਆ ਫਿਰ ਹੁੰਦੇ ਵਿੱਚੋਂ ਕੁਝ ਕੀ ਆ ਬੰਦੇ ਜਿਹੜੇ ਕਿ ਰੇਸਾਂ ਲਾਉਂਦੇ ਆ ਜਾਂ ਕੁਝ ਵੀ ਹਨਾ, ਸਪੀਕਰ ਲਾ ਕੇ ਜ਼ਿਆਦਾ ਉੱਚੀ ਲਾਊਡਲੀ ਜ਼ਿਆਦਾ ਰੌਲਾ ਪਾਉਂਦੇ ਆ, ਉਹਦਾ ਕਰਕੇ ਹੁਣ ਬਦਨਾਮ ਸਾਰੇ ਹੋ ਜਾਂਦੇ।
ਜੀ ਜੀ ਜੀ।
ਤੁਹਾਨੂੰ ਪਤਾ ਹੀ ਆ, ਕਮੈਂਟਾਂ ਦੇ ਵਿੱਚ ਤੇ ਬੋਲਦੇ ਆ, ਤਾਂ ਚੁੱਪ ਕਰਕੇ ਰਹੋ ਆਪਣਾ।
ਕੀ ਕਹਿਣਾ ਚਾਹੀਦਾ ਉਹਨਾਂ ਨੂੰ ਕਿ ਨਹੀਂ ਇਹੋ ਜਿਹਾ ਕੰਮ ਕਰਨਾ ਹੈ?
ਨਹੀਂ ਕਰਨਾ ਚਾਹੀਦਾ, ਉਹ ਤਾਂ ਚਲੋ ਸਾਰਿਆਂ ਨੂੰ ਪਤਾ ਹੈ ਕਿ ਨਹੀਂ ਕਰਨਾ ਚਾਹੀਦਾ। ਗਲਤੀ ਆ ਉਹ, ਜਿਹੜਾ ਗੱਲ ਗਲਤ ਉਹ ਤਾਂ ਗਲਤੀ ਹੈ।